ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਣੀ ਅੱਜ ਦੀ ਵੀਡੀਓ ਦਾ ਮੁੱਖ ਵਿਸ਼ਾ ਹੈ ਕਿ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ gurpurab ਤੇ ਤੁਸੀਂ ਨੇ ਇਸ ਮੰਤਰ ਦਾ ਜਾਪ ਕਰਨਾ ਹੈ। ਤੁਹਾਡੇ ਘਰ ਦੇ ਵਿੱਚੋਂ ਸਾਰੇ ਦੁੱਖ ਤਕਲੀਫਾਂ, ਕਲੇਸ਼, ਬਿਮਾਰੀਆਂ, ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਉਹ ਖਤਮ ਹੋ ਜਾਣਾ ਹੈ। ਕਈ ਭੈਣ ਭਰਾ ਮੈਨੂੰ ਇਹ ਪੁੱਛਦੇ ਹਨ ਕਿ ਅਸੀਂ ਕਿੰਨੇ ਦਿਨ ਪਾਠ ਜਪ ਸਿਮਰਨ ਕਰੀਏ। ਉਹਨਾਂ ਭੈਣ ਭਰਾਵਾਂ ਨੂੰ ਅੱਜ ਇੱਕ ਖਾਸ ਗੱਲ ਦੱਸਣ ਜਾ ਰਹੀ ਹਾਂ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਫੁੱਲ ਵੀਡੀਓ ਜ਼ਰੂਰ ਵੇਖਣਾ। ਮੈਂ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕਦੇ ਵੀ ਗਿਣਤੀਆਂ ਮਿੰਤੀਆਂ 'ਚ ਨਾ ਪਿਓ। ਜੇਕਰ ਮੈਂ ਕੋਈ ਵੀਡੀਓ ਗਿਣਤੀ ਮਿੰਤੀ ਦੀ ਬਣਾਈ ਵੀ ਹੈ, ਇੱਕੀ ਦਿਨਾਂ ਦੀ, ਇਕਤਾਲੀ ਦਿਨਾਂ ਦੀ, ਸੱਤ ਦਿਨਾਂ ਦੀ, ਕੋਈ ਵੀ ਵੀਡੀਓ ਮੈਂ ਬਣਾਈ ਹੈ ਨਾ ਵੀ ਇਸ ਮੰਤਰ ਦਾ ਜਾਪ ਕਰ ਲਓ, ਇਸ ਪਾਠ ਦਾ ਜਾਪ ਕਰ ਲਓ, ਤਾਂ ਇਸ ਦਾ ਇਹ ਮਤਲਬ ਨਹੀਂ ਕਿ ਉਹ ਆਪਾਂ ਮੰਤਰ ਜਾਂ ਪਾਠ ਓਨੇ ਦਿਨ ਹੀ ਕਰਨਾ। ਇਹ ਸਾਡੀ ਬੰਦਗੀ ਦੀ ਕਮਾਈ ਤੇ ਨਿਰਭਰ ਕਰਦਾ ਹੈ ਕਿ ਸਾਡੀ ਬੰਦਗੀ ਕਿੱਦਾਂ ਦੀ ਹੈ। ਕੀ ਅਸੀਂ ਬੰਦਗੀ ਕਰਕੇ ਹਉਮੈ ਤਾਂ ਨਹੀਂ ਕਰ ਰਹੇ? ਕਈ ਵਾਰ ਕਈ ਭੈਣ ਭਰਾ ਕੀ ਕਰਦੇ ਆ ਕਿ ਮੇਰੇ ਦੱਸੇ ਅਨੁਸਾਰ ਮੇਰੀ ਵੀਡੀਓ ਦੇਖ ਕੇ ਇੱਕੀ ਦਿਨ, ਇਕਤਾਲੀ ਦਿਨ, ਸੱਤ ਦਿਨ ਜਾਂ ਸਵਾ ਲੱਖ ਮੂਲ ਮੰਤਰ ਜਾਪ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਫਿਰ ਉਹ ਮੈਸੇਜ ਕਰਦੇ ਆ ਕਿ ਸਾਡੀ ਤਾਂ ਸੁਣੀ ਹੀ ਗਈ ਨਹੀਂ ਗਈ, ਪਰਮਾਤਮਾ ਨੇ ਸਾਡੀ ਤਾਂ ਸੁਣੀ ਹੀ ਨਹੀਂ। ਉੱਥੇ ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਦੇ ਵਿੱਚ ਵੇਖੋ ਕਿ ਕਿਤੇ ਕੋਈ ਕਮੀ ਤਾਂ ਨਹੀਂ ਰਹਿ ਗਈ। ਜਿਸ ਤਰ੍ਹਾਂ ਕਿ ਇੱਕ ਆਪਾਂ ਏਸੀ ਵਾਲੇ ਕਮਰੇ ਦੇ ਵਿੱਚ ਜਾਂਦੇ ਆ, ਉੱਥੇ ਏਸੀ ਚੱਲ ਰਿਹਾ ਪਰ ਫਿਰ ਵੀ ਤੁਹਾਨੂੰ ਗਰਮੀ ਲੱਗ ਰਹੀ ਹੈ। ਇੱਥੇ ਜਾਂ ਤਾਂ ਫਿਰ ਏਸੀ ਖਰਾਬ ਹੈ ਜਾਂ ਫਿਰ ਤੁਹਾਡੇ ਸਰੀਰ 'ਚ ਕੋਈ ਕਮੀ ਹੈ। ਉਹੀ ਗੱਲ ਬੰਦਗੀ ਦੀ ਹੈ। ਜੇਕਰ ਤੁਸੀਂ ਪਾਠ ਕਰ ਰਹੇ ਹੋ, ਬੰਦਗੀ ਕਰ ਰਹੇ ਹੋ, ਤੁਹਾਨੂੰ ਫਲ ਨਹੀਂ ਨਾ ਮਿਲ ਰਿਹਾ, ਤਾਂ ਕਿਤੇ ਨਾ ਕਿਤੇ ਕਮੀ ਤੁਹਾਡੇ ਆਪਣੇ ਆਪ ਵਿੱਚ ਹੈ। ਜਿਸ ਤਰ੍ਹਾਂ ਕਿ ਇੱਕ ਡਾਕਟਰ ਤੁਹਾਨੂੰ ਕੋਈ ਦਵਾਈ ਦੀ ਪਰਚੀ ਲਿਖ ਕੇ ਦੇ ਦੇਵੇ, ਤੁਸੀਂ ਉਹ ਪੂਰੀ ਦਵਾਈ ਦੀ ਪਰ ਜੇ ਪਰਚੀ ਹੈ ਜਿਹੜੀ ਉਹ ਪੂਰੀਆਂ ਦਵਾਈਆਂ ਪੜ੍ਹ ਲਈਆਂ। ਜੇਕਰ ਤੁਸੀਂ ਉਹ ਪਰਚੀ ਨੂੰ ਸਿਰਫ ਪੜ੍ਹ ਕੇ ਹੀ ਰੱਖ ਦਿੱਤਾ ਤਾਂ ਤੁਸੀਂ ਤੁਹਾਡੀ ਬਿਮਾਰੀ ਠੀਕ ਨਹੀਂ ਹੋਵੇਗੀ। ਤੁਹਾਨੂੰ ਉਹ ਪਰਚੀ ਮੈਡੀਕਲ ਸਟੋਰ ਤੇ ਲੈ ਕੇ ਜਾਣੀ ਪਵੇਗੀ। ਮੈਡੀਕਲ ਸਟੋਰ ਤੋਂ ਤੁਹਾਨੂੰ ਉਹ ਦਵਾਈਆਂ ਲੈ ਕੇ ਆਉਣੀਆਂ ਪੈਣਗੀਆਂ। ਫਿਰ ਉਹ ਦਵਾਈਆਂ ਤੁਹਾਨੂੰ ਪ੍ਰੋਪਰ ਢੰਗ ਦੇ ਨਾਲ ਸਮੇਂ ਟੂ ਸਮੇਂ ਖਾਣੀਆਂ ਪੈਣਗੀਆਂ ਤੇ ਉਸ ਪ੍ਰੋਪਰ ਢੰਗ ਦੇ ਨਾਲ ਜਦੋਂ ਤੂੰ ਸਮੇਂ ਟੂ ਸਮੇਂ ਖਾਧੀਆਂ ਤੇ ਫਿਰ ਤੁਹਾਨੂੰ ਉਹਨਾਂ ਦਵਾਈ ਦੇ ਖਾਣ ਦੇ ਨਾਲ ਨਾਲ ਪਰਹੇਜ਼ ਵੀ ਕਰਨਾ ਪੈਣਾ। ਇਹੋ ਬੰਦਗੀ ਹੈ, ਇਹੋ ਸਿਮਰਨ ਹੈ, ਇਹੋ ਜਪ ਹੈ।
ਜੇਕਰ ਅਸੀਂ ਬੰਦਗੀ ਮਹਾਰਾਜ ਦੀ ਕਰਦੇ ਆ ਨਾ, ਜਪ ਕਰਦੇ ਆ, ਤਾਂ ਸਾਨੂੰ ਕਿਤੇ ਨਾ ਕਿਤੇ ਕਈ ਚੀਜ਼ਾਂ ਦੀ ਮਨਾਹੀ ਵੀ ਕੀਤੀ ਗਈ ਹੈ ਕਿ ਅਸੀਂ ਬੰਦਗੀ ਪੜ੍ਹਨ ਦੇ ਨਾਲ ਨਾਲ ਕੁਝ ਗੱਲਾਂ ਤੋਂ ਦੂਰ ਰਹਿਣਾ ਹੈ। ਰੱਬ ਦਾ ਘਰ ਕੋਈ ਦੁਕਾਨ ਨਹੀਂ ਜਿੱਥੇ ਤੁਸੀਂ ਪੈਸੇ ਦੇ ਦਿਓ ਤੇ ਸਮਾਨ ਲੈ ਕੇ ਜਾਓ। ਇਹ ਤਾਂ ਇੱਕ ਵਿਸ਼ਵਾਸ ਦੀ ਖੇਤੀ ਹੈ। ਜਿਵੇਂ ਕਿਸਾਨ ਬੀਜ ਬੀਜਦਾ ਹੈ, ਪਾਣੀ ਪਾਉਂਦਾ ਹੈ, ਖਾਦ ਪਾਉਂਦਾ ਹੈ, ਪਰ ਫਸਲ ਤਿੰਨ ਚਾਰ ਮਹੀਨੇ ਬਾਅਦ ਆਉਂਦੀ ਹੈ। ਜੇ ਉਹ ਦਸ ਦਿਨ ਵਿੱਚ ਹੀ ਫਸਲ ਕੱਟਣ ਲੱਗ ਪਵੇ ਤਾਂ ਕੀ ਹੋਵੇਗਾ? ਕੁਝ ਨਹੀਂ ਮਿਲੇਗਾ। ਇਸੇ ਤਰ੍ਹਾਂ ਅਰਦਾਸ, ਪਾਠ, ਸੇਵਾ, ਸਿਮਰਨ ਇਹ ਸਭ ਬੀਜ ਹਨ। ਤੁਸੀਂ ਰੋਜ਼ ਗੁਰੂ ਘਰ ਜਾਂਦੇ ਹੋ, ਮੱਥਾ ਟੇਕਦੇ ਹੋ, ਪ੍ਰਸਾਦ ਚੜਾਉਂਦੇ ਹੋ, ਇਹ ਸਭ ਸਮੇਂ ਦੀ ਮਿੱਟੀ ਵਿੱਚ ਬੀਜ ਬੀਜਣ ਵਾਂਗ ਹੈ। ਪਰ ਜੇ ਤੁਸੀਂ ਦਸ ਦਿਨ ਵਿੱਚ ਹੀ ਫਲ ਮੰਗ ਲਓ ਤਾਂ ਵਾਹਿਗੁਰੂ ਜੀ ਮੁਸਕਰਾ ਕੇ ਕਹੇਗਾ, ਬੱਚਿਆ ਥੋੜਾ ਸਬਰ ਕਰ। ਤੁਸੀਂ ਜਿਹੜਾ ਕੋਈ ਘਰ ਦੇ ਵਿੱਚ ਨੌਕਰ ਰੱਖਿਆ ਨਾ, ਉਹ ਜੇਕਰ ਤੁਹਾਡੇ ਕੋਲੋਂ ਦਸ ਦਿਨ ਹੀ ਕੰਮ ਕਰਕੇ ਪੈਸੇ ਮੰਗ ਲਵੇ, ਵਾਰ-ਵਾਰ ਕਹਿੰਦਾ ਰਵੇ ਕਿ ਮੈਨੂੰ ਪੈਸੇ ਦੇ ਦਿਓ, ਤੁਹਾਨੂੰ ਗੁੱਸਾ ਆਵੇਗਾ। ਤੁਸੀਂ ਸੋਚੋਗੇ ਕਿ ਇਸ ਨੂੰ ਕੱਢ ਦੇਵਾਂ। ਅਸੀਂ ਦਸ ਦਿਨ ਪਾਠ ਕੀਤਾ, ਇੱਕੀ ਦਿਨ ਪਾਠ ਕੀਤਾ, ਇਕਤਾਲੀ ਦਿਨ ਪਾਠ ਕੀਤਾ, ਸਵਾ ਲੱਖ ਪਾਠ ਕੀਤਾ, ਫਿਰ ਕਿਹਾ ਹੁਣ ਮੇਰੀ ਮਨੋਕਾਮਨਾ ਪੂਰੀ ਕਰੋ। ਅਸੀਂ ਦਸ ਦਿਨ ਸੇਵਾ ਕੀਤੀ, ਦਸ ਦਿਨ ਸੰਗਤ ਵਿੱਚ ਬੈਠੇ ਤਾਂ ਕਹਿ ਦਿੰਦੇ ਹੋ ਕਿ ਸਾਡਾ ਕੰਮ ਬਣਾ ਦਿਓ, ਸਾਡੀ ਬਿਮਾਰੀ ਠੀਕ ਕਰ ਦਿਓ। ਅਸੀਂ ਵੀ ਤਾਂ ਉਸੇ ਪਰਮਾਤਮਾ ਦੇ ਨੌਕਰ ਆ ਨਾ। ਫਰਕ ਇਹ ਹੈ ਕਿ ਰੱਬ ਸਾਨੂੰ ਕੱਢਦਾ ਨਹੀਂ, ਉਹ ਸਾਨੂੰ ਸਬਰ ਸਿਖਾਉਂਦਾ। ਜਿਵੇਂ ਤੁਸੀਂ ਨੌਕਰ ਨੂੰ ਕਹਿੰਦੇ ਹੋ ਕਿ ਪੂਰਾ ਕੰਮ ਕਰ ਫਿਰ ਪੈਸੇ ਮਿਲਣਗੇ, ਠੀਕ ਉਵੇਂ ਵਾਹਿਗੁਰੂ ਸਾਨੂੰ ਕਹਿੰਦਾ ਹੈ ਪੂਰਾ ਵਿਸ਼ਵਾਸ ਰੱਖ, ਪੂਰਾ ਸਬਰ ਕਰ, ਪੂਰੀ ਮਿਹਨਤ ਦਾ ਫਲ ਤੈਨੂੰ ਮਿਲੇਗਾ। ਫਲ ਐਸਾ ਮਿਲੇਗਾ ਜਿਹੜਾ ਕਿ ਤੂੰ ਸੋਚਿਆ ਨਹੀਂ ਹੋਵੇਗਾ। ਜਿਸ ਤਰ੍ਹਾਂ ਕਿ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਨਾਨਕ ਸਬਰ ਸਵਾਦ ਹੈ, ਜੋ ਸਬਰ ਕਰੇ ਸਵਾਦ ਪਾਏ। ਜਿਹੜਾ ਸਬਰ ਕਰਦਾ ਹੈ ਨਾ, ਉਹ ਫਲ ਦਾ ਅਸਲ ਸਵਾਦ ਚੱਖਦਾ ਹੈ। ਦਸ ਸਾਲ ਲਾਗੇ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਰਦਾਸਾਂ ਕਰਦਿਆਂ ਨੂੰ, ਤਾਂ ਜਦੋਂ ਦਸ ਸਾਲਾਂ ਬਾਅਦ ਉਹਨਾਂ ਨੂੰ ਫਲ ਮਿਲਦਾ ਨਾ, ਤਾਂ ਉਹ ਸਾਰੇ ਦੁੱਖ ਭੁੱਲ ਜਾਂਦੇ ਆ। ਕਈ ਭੈਣ ਭਰਾਵਾਂ ਨੂੰ ਨੌਕਰੀ ਪਾਉਣ ਦੇ ਲਈ ਪੰਜ ਪੰਜ ਸਾਲ ਲੱਗ ਜਾਂਦੇ ਆ ਪਾਠ ਕਰਦਿਆਂ ਨੂੰ, ਤੇ ਜਦੋਂ ਨੌਕਰੀ ਮਿਲਦੀ ਹੈ ਨਾ, ਇੱਕ ਵਧੀਆ ਪੈਕੇਜ ਦੇ ਵਿੱਚ ਮਿਲਦੀ ਹੈ। ਕਈ ਭੈਣ ਭਰਾ ਲੰਮੀ ਬਿਮਾਰੀ ਦੇ ਨਾਲ ਸਿਮਰਨ ਕਰ ਕਰਕੇ ਉਸ ਬਿਮਾਰੀ ਨੂੰ ਸਿਰਫ ਤੇ ਸਿਰਫ ਛੇ ਮਹੀਨਿਆਂ 'ਚ ਕੱਟ ਲੈਂਦੇ ਆ। ਸਿਰਫ ਉਹ ਉਹਨਾਂ ਦੀ ਬੰਦਗੀ ਤੇ ਉਹਨਾਂ ਦਾ ਸਬਰ ਤੇ ਉਹਨਾਂ ਦਾ ਫਲ। ਸਬਰ ਨਾਲ ਮਿਲਿਆ ਫਲ ਜਲਦਬਾਜ਼ੀ ਨਾਲ ਮਿਲੇ ਫਲ ਨਾਲੋਂ ਸੌ ਗੁਣਾ ਮਿੱਠਾ ਹੁੰਦਾ ਹੈ। ਜੇਕਰ ਆਪਾਂ ਦਸ ਦਿਨ ਵਿੱਚ ਪੂਰੇ ਪੈਸੇ ਨਹੀਂ ਨੌਕਰ ਨੂੰ ਦੇ ਸਕਦੇ, ਪੂਰਾ ਮਹੀਨਾ ਲਗਾ ਕੇ ਹੀ ਅਸੀਂ ਉਸ ਨੂੰ ਪੈਸੇ ਦੇਵਾਂਗੇ, ਤਾਂ ਫਿਰ ਆਪਾਂ ਪਰਮਾਤਮਾ ਤੋਂ ਕਿਵੇਂ ਇਹ ਭਾਲਦੇ ਹਾਂ ਕਿ ਸਿਰਫ ਦਸ ਦਿਨ, ਇੱਕੀ ਦਿਨ, ਇਕਤਾਲੀ ਦਿਨ ਪਾਠ ਕਰਕੇ ਸਾਨੂੰ ਪੂਰਾ ਫਲ ਮਿਲ ਜਾਵੇ।
ਸਤਿਗੁਰ ਮੇਰਾ ਸਦਾ ਸਦਾ ਨਾ ਜਾਏ ਨਾ ਜਾਏ, ਸਬਰ ਕਰ ਸਿਮਰਨ ਕਰ ਫਲ ਜ਼ਰੂਰ ਮਿਲੇਗਾ। ਜਦ ਤੇ ਜਦੋਂ ਫਲ ਮਿਲ ਜਾਵੇ ਤਾਂ ਗੁਰੂ ਘਰ ਜਾ ਕੇ ਇੱਕ ਵੱਡਾ ਦੇਗ ਪ੍ਰਸਾਦ ਜ਼ਰੂਰ ਚੜਾਇਆ ਕਰੋ। ਸਾਰੀ ਸੰਗਤ ਨੂੰ ਵੰਡੋ ਤੇ ਕਹੋ, ਵਾਹਿਗੁਰੂ ਜੀ ਸਬਰ ਦਾ ਫਲ ਮਿੱਠਾ ਹੈ। ਸਬਰ ਕਰੋ, ਸਿਮਰਨ ਕਰੋ, ਸੇਵਾ ਕਰੋ। ਰੱਬ ਦਾ ਘਰ ਖੁੱਲ੍ਹਾ ਹੈ, ਦਰਵਾਜ਼ਾ ਸਮੇਂ ਦਾ ਹੈ। ਜਦੋਂ ਸਮਾਂ ਆਵੇਗਾ ਤੁਹਾਡੇ ਹੱਥ ਖਾਲੀ ਨਹੀਂ ਰਹਿਣਗੇ। ਕੋਈ ਹੋਰ ਗੱਲ ਹੋਵੇ ਤਾਂ ਹੈ, ਪਰ ਸਾਡੇ ਕੋਲ ਸਿਰਫ ਸਰਬ ਸਬਰ ਦੀ ਲੋੜ ਹੈ। ਜੇਕਰ ਅਸੀਂ ਸਬਰ ਪਾ ਲਵਾਂਗੇ ਨਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੰਤੋਖ, ਵਾਹਿਗੁਰੂ ਜੀ ਨੇ ਸਬਰ ਸੰਤੋਖ ਦੇ ਨਾਲ ਨਾਲ ਬਹੁਤ ਵੱਡਾ ਫਲ ਦੇਣਾ। ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਨ ਜਾ ਰਹੀ ਹਾਂ ਬੁੱਲੇ ਸ਼ਾਹ ਜੀ ਦੀ। ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਕਿਹੜਾ ਆਪਾਂ ਮੰਤਰ ਜਾਪ ਕਰਨਾ ਹੈ। ਬਾਬਾ ਬੁੱਲੇ ਸ਼ਾਹ ਜੀ ਪੰਜਾਬ ਦੇ ਮਹਾਨ ਸੂਫੀ ਸੰਤ ਅਤੇ ਕਵੀ ਸਨ, ਜਿਨ੍ਹਾਂ ਨੇ ਆਪਣੀਆਂ ਕਾਫੀ ਸਾਰੀਆਂ ਪ੍ਰੇਮ ਭਗਤੀ ਤੇ ਪਰਮਾਤਮਾ ਦੇ ਮਿਲਾਪ ਦੀਆਂ ਬੁੱਕਾਂ ਦੇ ਵਿੱਚੋਂ ਵੀ ਤੁਹਾਨੂੰ ਸੁਣਨ ਨੂੰ ਮਿਲਦਾ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜਦੋਂ ਉਹਨਾਂ ਨੂੰ ਆਪਣੇ ਗੁਰੂ ਦੀ ਮਹੱਤਤਾ ਦਾ ਪਤਾ ਲੱਗਿਆ। ਇਹ ਕਹਾਣੀ ਉਸੇ ਘਟਨਾ ਬਾਰੇ ਹੈ ਜਿਸ ਵਿੱਚ ਬੁੱਲੇ ਸ਼ਾਹ ਨੇ ਆਪਣੀ ਭਗਤੀ ਵਿੱਚ ਹਉਮੈ ਤੇ ਘਮੰਡ ਕਾਰਨ ਗੁਰੂ ਨੂੰ ਛੱਡ ਦਿੱਤਾ ਸੀ ਅਤੇ ਫਿਰ ਬਾਰਾਂ ਸਾਲਾਂ ਦੀ ਤੜਫ ਨਾਲ ਗੁਰੂ ਨੂੰ ਮਨਾਇਆ। ਬੁੱਲੇ ਸ਼ਾਹ ਜੀ ਨੂੰ ਜਨਮ ਤੋਂ ਹੀ ਪਰਮਾਤਮਾ ਨਾਲ ਮਿਲਣ ਦੀ ਤੀਬਰ ਇੱਛਾ ਸੀ। ਉਹ ਸਮਝਦੇ ਸਨ ਕਿ ਰੱਬ ਨੂੰ ਪਾਉਣ ਲਈ ਮਨ ਨੂੰ ਦੁਨੀਆਦਾਰੀ ਤੋਂ ਹਟਾ ਕੇ ਰੱਬ ਵਾਲੇ ਪਾਸੇ ਲਗਾਉਣਾ ਪੈਂਦਾ ਹੈ। ਉਹਨਾਂ ਨੇ ਆਪਣੇ ਗੁਰੂ ਆਪਣਾ ਗੁਰੂ ਬਣਾਇਆ ਸੈਯਦ ਇਨਾਇਤ ਖਾਨ ਜੀ ਨੂੰ, ਜੋ ਕਿ ਇੱਕ ਉੱਚ ਕੋਟੀ ਦੇ ਸੂਫੀ ਫਕੀਰ ਅਤੇ ਆਰਿਫ ਸਨ। ਇਨਾਇਤ ਖਾਨ ਜੀ ਨੇ ਬੁੱਲੇ ਨੂੰ ਸਿੱਖਿਆ ਦਿੱਤੀ, ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟਣਾ ਤੇ ਉਧਰ ਲਾਉਣਾ। ਜਿੰਨਾ ਤੇਰਾ ਮਨ ਦੁਨੀਆ ਦੇ ਪਾਸੇ ਤੋਂ ਹਟੇਗਾ, ਉਨਾ ਹੀ ਰੱਬ ਵਾਲੇ ਪਾਸੇ ਜਾਵੇਗਾ। ਬੁੱਲੇ ਸ਼ਾਹ ਨੇ ਗੁਰੂ ਦੀ ਸਿੱਖਿਆ ਨੂੰ ਮੰਨਿਆ ਅਤੇ ਨਾਮ ਜਪਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਪਿਛਲੇ ਜਨਮਾਂ ਦੇ ਸੰਸਕਾਰ ਅਤੇ ਭਗਤੀ ਕਾਰਨ ਉਹਨਾਂ ਦੀ ਇਹ ਬੰਦਗੀ ਬਹੁਤ ਸੌਖੀ ਲੱਗੀ। ਉਹਨਾਂ ਦਾ ਧਿਆਨ ਬਹੁਤ ਜਲਦੀ ਲੱਗ ਪਿਆ। ਬੰਦਗੀ ਵਿੱਚ ਅਜਿਹਾ ਰਸ ਆਇਆ ਕਿ ਲੱਗਦਾ ਸੀ ਕਿ ਜਿਵੇਂ ਖੇਡ ਬਣ ਗਈ ਹੋਵੇ। ਉਹ ਰਸ ਇੰਨਾ ਡੂੰਘਾ ਸੀ ਕਿ ਬੁੱਲੇ ਸ਼ਾਹ ਨੂੰ ਲੱਗਿਆ ਕਿ ਹੁਣ ਮੈਨੂੰ ਗੁਰੂ ਦੀ ਲੋੜ ਨਹੀਂ, ਮੈਂ ਆਪ ਹੀ ਪਰਮਾਤਮਾ ਨੂੰ ਪਾ ਲਿਆ ਹੈ। ਇਸ ਸੌਖੀ ਭਗਤੀ ਨੇ ਬੁੱਲੇ ਦੇ ਮਨ ਵਿੱਚ ਹਉਮੈ ਪੈਦਾ ਕਰ ਦਿੱਤੀ। ਉਹਨਾਂ ਨੇ ਗੁਰੂ ਇਨਾਇਤ ਖਾਨ ਜੀ ਨੂੰ ਥੋੜਾ ਜਿਹਾ ਘੱਟ ਵੇਖਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਲੱਗਿਆ ਕਿ ਉਹ ਆਪਣੇ ਬਲਬੂਤੇ ਤੇ ਰੱਬ ਰੱਬ ਨੂੰ ਪਾ ਰਹੇ ਹਨ। ਗੁਰੂ ਦੀ ਮਦਦ ਬਿਨਾਂ ਇਸ ਹਉਮੈ ਕਾਰਨ ਉਹ ਗੁਰੂ ਤੋਂ ਵਿਛੜ ਗਏ। ਇੱਕ ਵਾਰ ਬੁੱਲੇ ਸ਼ਾਹ ਦੇ ਘਰ ਵਿਆਹ ਸੀ। ਗੁਰੂ ਇਨਾਇਤ ਖਾਨ ਜੀ ਨੇ ਆਪਣੀ ਜਗ੍ਹਾ ਤੇ ਆਪਣੇ ਇੱਕ ਚੇਲੇ ਨੂੰ ਭੇਜਿਆ ਤਾਂ ਜੋ ਸੇਵਾ ਹੋ ਸਕੇ, ਪਰ ਬੁੱਲੇ ਨੇ ਉਸ ਚੇਲੇ ਨੂੰ ਪੂਰੀ ਇੱਜ਼ਤ ਨਾਲ ਨਹੀਂ ਮਿਲਿਆ। ਉਹਨਾਂ ਨੇ ਚੇਲੇ ਨੂੰ ਮਿਲ ਤਾਂ ਲਿਆ, ਪਰ ਉਹਦਾ ਸਤਿਕਾਰ ਨਹੀਂ ਕੀਤਾ ਜੋ ਗੁਰੂ ਦੇ ਪ੍ਰਤੀਨਿਧ ਨੂੰ ਮਿਲਣਾ ਚਾਹੀਦਾ ਸੀ। ਬੁੱਲੇ ਨੂੰ ਆਪਣੀ ਉੱਚ ਜਾਤ ਦਾ ਘਮੰਡ ਸੀ ਅਤੇ ਉਹਨਾਂ ਨੇ ਗੁਰੂ ਦੇ ਚੇਲੇ ਨੂੰ ਘੱਟ ਵੇਖਿਆ। ਚੇਲਾ ਵਾਪਸ ਆ ਕੇ ਗੁਰੂ ਨੂੰ ਸਭ ਕੁਝ ਦੱਸ ਦਿੰਦਾ। ਇਨਾਇਤ ਖਾਨ ਜੀ ਨੂੰ ਬਹੁਤ ਦੁੱਖ ਹੋਇਆ। ਉਹਨਾਂ ਨੇ ਚੇਲੇ ਨੂੰ ਕਿਹਾ ਕਿ ਜਾ ਕੇ ਬੁੱਲੇ ਨੂੰ ਸੁਨੇਹਾ ਦੇ ਦੇ ਕਿ ਅੱਜ ਤੋਂ ਬਾਅਦ ਮੇਰੇ ਮੱਥੇ ਨਾ ਲੱਗੇ। ਇਸ ਤਰ੍ਹਾਂ ਗੁਰੂ ਨੇ ਬੁੱਲੇ ਨੂੰ ਆਪਣੇ ਦਰ ਤੋਂ ਕੱਢ ਦਿੱਤਾ। ਜਿਸ ਦਿਨ ਗੁਰੂ ਨੇ ਬੁੱਲੇ ਨੂੰ ਤਿਆਗ ਦਿੱਤਾ, ਉਸੇ ਦਿਨ ਬੁੱਲੇ ਦੀ ਭਗਤੀ ਬੰਦ ਹੋ ਗਈ।
ਧਿਆਨ ਲੱਗਣਾ ਬੰਦ ਹੋ ਗਿਆ। ਨਾਮ ਜਪਦੇ ਸਮੇਂ ਨਾ ਧਿਆਨ ਨਾ ਧਿਆਨ ਲੱਗਦਾ ਸੀ, ਨਾ ਰਸ ਆਉਂਦਾ ਸੀ, ਨਾ ਹੀ ਕੋਈ ਆਨੰਦ ਮਿਲਦਾ ਸੀ। ਉਹ ਰਸ ਜੋ ਪਹਿਲਾਂ ਮਿਲਦਾ ਸੀ, ਹੁਣ ਗਾਇਬ ਹੋ ਗਿਆ। ਜਿਹੜਾ ਵਿਅਕਤੀ ਇਸ ਰਸ ਨੂੰ ਚੱਖ ਚੁੱਕਾ ਹੋਵੇ ਨਾ, ਧਿਆਨ ਦੇ ਨੂੰ ਪਰਮਾਤਮਾ ਨੂੰ ਪਾਉਣ ਵਾਲਾ, ਉਹਨੂੰ ਪਤਾ ਹੁੰਦਾ ਕਿ ਇਹ ਆਨੰਦ ਕਿੰਨਾ ਅਨਮੋਲ ਹੈ। ਆਮ ਬੰਦਾ ਇਸ ਨੂੰ ਨਹੀਂ ਸਮਝ ਸਕਦਾ। ਬੁੱਲੇ ਸ਼ਾਹ ਤੜਫਣ ਲੱਗ ਪਿਆ। ਉਹਨਾਂ ਨੇ ਗੁਰੂ ਨੂੰ ਮਨਾਉਣ ਲਈ ਹਰ ਤਰ੍ਹਾਂ ਦੇ ਯਤਨ ਕੀਤੇ, ਪਰ ਗੁਰੂ ਨੇ ਬਾਰਾਂ ਸਾਲਾਂ ਤੱਕ ਉਹਨਾਂ ਨੂੰ ਨਹੀਂ ਮਿਲਿਆ। ਬੁੱਲੇ ਨੇ ਬਹੁਤ ਦੁੱਖ ਝੱਲੇ। ਬੁੱਲੇ ਨੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਆਪਣੇ ਗੁਰੂ ਦਾ ਨਾਚ ਪ੍ਰਦਰਸ਼ਨ ਵੀ ਕੀਤਾ। ਨਾਚ ਪ੍ਰਦਰਸ਼ਨ ਉਸ ਤਰ੍ਹਾਂ ਨਹੀਂ, ਸਿਰਫ ਭਰਮ ਧਰਮ ਦੇ ਤੌਰ ਤੇ। ਪਰ ਗੁਰੂ ਨੇ ਉਹਦੇ ਵੱਲ ਮੂੰਹ ਨਹੀਂ ਮੋੜਿਆ। ਅੰਤ ਵਿੱਚ ਬੁੱਲੇ ਨੇ ਇੱਕ ਅਨੋਖਾ ਤਰੀਕਾ ਅਪਣਾਇਆ। ਉਹਨਾਂ ਨੇ ਸੁਣਿਆ ਕਿ ਗੁਰੂ ਇਨਾਇਤ ਖਾਨ ਜੀ ਨੂੰ ਢੋਲਕੀਆਂ, ਗਵੱਈਏ ਜੋ ਸੈਣੇ ਵਜਾਉਂਦੇ ਅਤੇ ਗਵਾਉਂਦੇ ਹਨ, ਉਹ ਬਹੁਤ ਪਸੰਦ ਨੇ। ਬੁੱਲੇ ਨੇ ਆਪਣੇ ਆਪ ਨੂੰ ਇੱਕ ਢੋਲਕੀ ਵਾਂਗ ਬਣਾ ਲਿਆ। ਉਹ ਔਰਤਾਂ ਵਰਗੇ ਕੱਪੜੇ ਪਾ ਕੇ, ਘੰਟੀਆਂ ਬੰਨ੍ਹ ਕੇ ਢੋਲਕੀਆਂ ਦੇ ਨਾਲ ਗੁਰੂ ਦੇ ਸਾਹਮਣੇ ਨੱਚਣ ਲੱਗ ਪਏ। ਉਹ ਆਪਣੀਆਂ ਕਾਫ ਵੀ ਮਤਲਬ ਨੱਚਦੇ ਗਏ ਤੇ ਆਪਣੇ ਆਪ ਦੇ ਵਿੱਚੋਂ ਮਨ ਦੇ ਵਿੱਚ ਕੁਝ ਸ਼ਬਦ ਬੋਲਦੇ ਰਹੇ ਤੇ ਗੁਰੂ ਨੂੰ ਮਨਾਉਂਦੇ ਰਹੇ। ਉਹਨਾਂ ਨੇ ਜਿਹੜੀਆਂ ਬੋਲੀਆਂ ਪਾਈਆਂ, ਗੁਰੂ ਦੇ ਦਰ ਤੇ ਪਹੁੰਚ ਗਈਆਂ। ਇਹ ਨਾਚ ਤੇ ਗਾਉਣਾ ਬਾਰਾਂ ਸਾਲਾਂ ਤੱਕ ਚੱਲਿਆ। ਬੁੱਲੇ ਨੇ ਆਪਣਾ ਘਮੰਡ ਪੂਰੀ ਤਰ੍ਹਾਂ ਤਿਆਗ ਦਿੱਤਾ। ਉਹਨਾਂ ਨੇ ਸਮਝ ਲਿਆ ਕਿ ਗੁਰੂ ਬਿਨਾਂ ਰਸ ਨਹੀਂ ਆਉਂਦਾ। ਅੰਤ ਵਿੱਚ ਗੁਰੂ ਇਨਾਇਤ ਖਾਨ ਜੀ ਪ੍ਰਸੰਨ ਹੋਏ। ਉਹਨਾਂ ਨੇ ਬੁੱਲੇ ਨੂੰ ਮਿਲ ਕੇ ਸਿਰ ਤੇ ਹੱਥ ਰੱਖਿਆ ਤੇ ਬੰਦਗੀ ਬਖਸ਼ੀ। ਉਸੇ ਪਲ ਦਰਵਾਜ਼ੇ ਖੁੱਲ੍ਹ ਗਏ। ਬਾਰਾਂ ਸਾਲਾਂ ਬਾਅਦ ਬੁੱਲੇ ਨੂੰ ਉਹੀ ਪੁਰਾਣਾ ਰਸ ਵਾਪਸ ਮਿਲ ਗਿਆ ਜੋ ਸ਼ੁਰੂ ਵਿੱਚ ਮਿਲਿਆ ਸੀ। ਉਹਨਾਂ ਨੇ ਆਪਣੀ ਕਾਫੀ ਵਿੱਚ ਕਾਫੀ ਦੇ ਵਿੱਚ ਲਿਖਿਆ ਹੈ, ਬੁੱਲੇ ਨੂੰ ਸਮਝਾਵੇ ਯਾਰ, ਮਨ ਵਿੱਚ ਰੱਖੀਏ ਪਿਆਰ, ਗੁਰੂ ਬਿਨਾਂ ਨਾ ਮਿਲੇ ਰੱਬ, ਇਹ ਗੱਲ ਸਮਝ ਲੈ ਯਾਰ। ਇਸ ਘਟਨਾ ਨੇ ਬੁੱਲੇ ਨੂੰ ਸਿੱਖਿਆ ਦਿੱਤੀ ਕਿ ਭਗਤੀ ਵਿੱਚ ਗੁਰੂ ਦੀ ਮਹੱਤਤਾ ਸਭ ਤੋਂ ਵੱਡੀ ਹੈ। ਹਉਮੈ ਤਿਆਗ ਕੇ ਹੀ ਪਰਮਾਤਮਾ ਮਿਲਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਬਿਨਾਂ ਰਸ ਨਹੀਂ ਆਉਂਦਾ ਅਤੇ ਸੱਚੀ ਭਗਤੀ ਵਿੱਚ ਨਿਮਰਤਾ ਜ਼ਰੂਰੀ ਹੈ, ਸਬਰ ਜ਼ਰੂਰੀ ਹੈ। ਬੁੱਲੇ ਸ਼ਾਹ ਦੀ ਇਹ ਕਹਾਣੀ ਅੱਜ ਵੀ ਲੋਕਾਂ ਨੂੰ ਪ੍ਰੇਰਣਾ ਦਿੰਦੀ ਹੈ। ਜੇਕਰ ਆਪਾਂ ਇਸ ਕਹਾਣੀ ਦੇ ਉੱਤੇ ਖਰੇ ਰਹਾਂਗੇ ਨਾ, ਤਾਂ ਆਪਾਂ ਵੀ ਜਦੋਂ ਗੁਰੂ ਦੀ ਬੰਦਗੀ ਕਰਨੀ ਹੈ, ਗੁਰੂ ਦਾ ਨਾਮ ਜਪਣਾ ਹੈ, ਤਾਂ ਗੁਰੂ ਵੱਲ ਧਿਆਨ ਰੱਖਣਾ, ਫਲ ਵੱਲ ਧਿਆਨ ਨਹੀਂ ਰੱਖਣਾ। ਆਪਾਂ ਨੇ ਸਿਰਫ ਤੇ ਸਿਰਫ ਗੁਰੂ ਦੇ ਬਚਨਾਂ ਨੂੰ ਮੰਨਣਾ। ਜਿਹੜਾ ਇਨਸਾਨ ਗੁਰੂ ਦੇ ਬਚਨਾਂ ਨੂੰ ਮੰਨ ਗਿਆ ਨਾ, ਤਾਂ ਗੁਰੂ ਨੇ ਉਸ ਨੂੰ ਤਾਰ ਦੇਣਾ ਹੈ। ਗੁਰੂ ਨੇ ਸਮਝ ਲਓ ਕਿ ਤੁਹਾਨੂੰ ਜ਼ਰੂਰ ਕੁਝ ਵੱਡਾ ਦੇਣਾ। ਸੰਗਤ ਜੀ, ਸਾਨੂੰ ਗੁਰੂ ਦੇ ਬਚਨਾਂ ਨਾਲ ਹੀ ਚੱਲਣਾ ਪੈਣਾ। ਗੁਰੂ ਨੂੰ ਅਸੀਂ ਆਪਣੇ ਬਚਨਾਂ ਨਾਲ ਨਹੀਂ ਚਲਾ ਸਕਦੇ। ਜੇ ਅਸੀਂ ਕਮਾਈ ਕਰਦੇ ਹਾਂ, ਬੰਦਗੀ ਕਰਦੇ ਹਾਂ, ਤਾਂ ਉਹ ਬੰਦਗੀ ਪ੍ਰਵਾਨ ਵੀ ਹੋ ਸਕਦੀ ਹੈ, ਪਰ ਇਸ ਦਾ ਫਲ ਕਿੰਨਾ ਤੇ ਕਿਵੇਂ ਮਿਲੇਗਾ, ਇਹ ਮਾਲਕ ਦੇ ਹੱਥ ਵਿੱਚ ਹੈ। ਉਹ ਤਾਂ ਸਾਡੀ ਸੂਰਤ ਦੇਖਦਾ ਹੈ ਕਿ ਅਸੀਂ ਕਿੱਥੇ ਖੜੇ ਹਾਂ। ਜਿਵੇਂ ਰਾਖਸ਼ਾਂ ਨੇ ਵੀ ਭਗਤੀ ਕੀਤੀ, ਉਹਨਾਂ ਨੂੰ ਵੀ ਵਰ ਮਿਲੇ, ਪਰ ਉਹ ਭਗਤੀ ਰੂਹਾਨੀ ਪ੍ਰਵਾਨਗੀ ਵਾਲੀ ਨਹੀਂ ਸੀ। ਮਾਲਕ ਤਾਂ ਬਹੁਤ ਬਰੀਕੀ ਨਾਲ ਹਿਸਾਬ ਕਰਦਾ ਹੈ। ਜਪਿਆ ਤੁਹਾਡਾ ਪ੍ਰਵਾਨ ਹੋ ਸਕਦਾ ਹੈ, ਪਰ ਜੇ ਮਨ ਵਿੱਚ ਵਿਗੜਿਆ ਬੀਜ ਬੀਜਿਆ ਹੋਵੇ ਤਾਂ ਫਲ ਕਿਵੇਂ ਮਿੱਠਾ ਹੋ ਸਕਦਾ ਹੈ? ਮਹਾਰਾਜ ਕਹਿੰਦੇ ਹਨ ਕਿ ਬੀਜੇ ਬਿਖ ਮੰਗੇ ਅੰਮ੍ਰਿਤ, ਅਰਥਾਤ ਜੇ ਬੀਜ ਜ਼ਹਿਰ ਦਾ ਬੀਜਤਾ ਤਾਂ ਫਲ ਤੂੰ ਅੰਮ੍ਰਿਤ ਦਾ ਮੰਗ ਰਿਹਾ, ਇਹ ਗੱਲ ਕਿਵੇਂ ਬਣ ਸਕਦੀ ਹੈ? ਇਸ ਲਈ ਸਾਡੀ ਅਰਦਾਸ, ਸਾਡੀ ਸੁਰਤ, ਸਾਡਾ ਮਨ ਸਾਡੇ ਗੁਰੂ ਦੇ ਰੰਗ ਵਿੱਚ ਰੰਗੇ ਹੋਣੇ ਚਾਹੀਦੇ ਨੇ। ਜੇਕਰ ਫਿਰ ਵੀ ਸਾਡੀ ਗੱਲ ਨਹੀਂ ਮੰਨਦੀ ਸੰਗਤ ਜੀ, ਜਦੋਂ ਮਨ ਦੇ ਅੰਦਰ ਕੂੜ, ਹੰਕਾਰ, ਲਾਲਚ ਤੇ ਦਿਖਾਵਾ ਹੋਵੇ ਤਾਂ ਬਾਹਰੋਂ ਅਸੀਂ ਜਪ ਕਰੀਏ, ਪਾਠ ਕਰੀਏ ਤਾਂ ਮਾਲਕ ਦੇ ਦਰ ਤੇ ਉਹ ਰੂਹਾਨੀ ਖਾਤਾ ਖੁੱਲਦਾ ਨਹੀਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਮਨ ਜੀਤੇ ਜਗ ਜੀਤ। ਜੇ ਮਨ ਨੂੰ ਅਸੀਂ ਜਿੱਤ ਲਿਆ ਨਾ ਤਾਂ ਜੱਗ ਸਾਰਾ ਜਿੱਤ ਲਵਾਂਗੇ, ਪਰ ਜੇ ਮਨ ਹਾਰ ਗਿਆ ਤਾਂ ਜਪ ਤਪ ਸਿਮਰਨ ਸਭ ਵਿਅਰਥ ਚਲੇ ਜਾਣਗੇ। ਸੱਚੀ ਬੰਦਗੀ ਉਹ ਹੈ ਜਿੱਥੇ ਮਨ ਨਿਮਾਣਾ ਤੇ ਹਿਰਦਾ ਸਾਫ਼ ਹੋਵੇ, ਫਲ ਦੀ ਚਾਹ ਨਾ ਨਾ ਚਾਹ ਨਾ ਹੋਵੇ, ਜਿੱਥੇ ਇੱਛਾ ਸਿਰਫ ਮਾਲਕ ਦੀ ਰਜ਼ਾ ਵਿੱਚ ਰਹਿਣ ਦੀ ਹੋਵੇ, ਨਾ ਕਿ ਉਸ ਤੋਂ ਕੁਝ ਲੈਣ ਦੀ। ਜਦੋਂ ਇਨਸਾਨ ਮੰਗਣਾ ਛੱਡ ਕੇ ਮੰਨਣਾ ਸਿੱਖ ਲੈਂਦਾ ਨਾ, ਤਦ ਗੁਰੂ ਖੁਦ ਬਖਸ਼ਿਸ਼ ਕਰ ਦਿੰਦਾ ਹੈ। ਸੱਚੀ ਬੰਦਗੀ ਵਿੱਚ ਨਾ ਸ਼ਬਦਾਂ ਦੀ ਗਿਣਤੀ ਹੁੰਦੀ ਹੈ, ਨਾ ਸਮੇਂ ਦੀ, ਸਿਰਫ ਇੱਕ ਚੁੱਪ ਅਰਦਾਸ ਹੁੰਦੀ ਹੈ ਜੋ ਸਿੱਧੀ ਮਾਲਕ ਦੇ ਦਰ ਤੇ ਪਹੁੰਚਦੀ ਹੈ। ਜਦੋਂ ਇਨਸਾਨ ਗੁਰੂ ਦੀ ਰਜ਼ਾ ਵਿੱਚ ਰਹਿਣਾ ਸਿੱਖ ਲੈਂਦਾ ਹੈ ਤਾਂ ਫਿਰ ਹਰ ਹਾਲਤ ਵਿੱਚ ਸੁੱਖ ਮਿਲਦਾ ਹੈ, ਚਾਹੇ ਦੁੱਖ ਆਵੇ ਜਾਂ ਸੁੱਖ, ਉਹ ਜਾਣਦਾ ਹੈ ਕਿ ਇਹ ਵੀ ਮਾਲਕ ਦੀ ਮਿਹਰ ਹੈ। ਉਸ ਵੇਲੇ ਸ਼ਿਕਾਇਤਾਂ ਖਤਮ ਹੋ ਜਾਂਦੀਆਂ ਨੇ ਤੇ ਦਿਲ ਵਿੱਚ ਸ਼ੁਕਰਾਨਾ ਵਸ ਜਾਂਦਾ ਹੈ। ਗੁਰੂ ਦੀ ਰਜ਼ਾ ਵਿੱਚ ਰਹਿਣ ਵਾਲਾ ਕਦੇ ਹਾਰਦਾ ਨਹੀਂ, ਉਹ ਹਰ ਹਾਲਤ ਵਿੱਚ ਜਿੱਤਦਾ ਹੈ, ਕਿਉਂਕਿ ਉਸ ਦਾ ਮਨ ਗੁਰੂ ਦੇ ਹੁਕਮ ਨਾਲ ਜੁੜ ਜਾਂਦਾ ਹੈ। ਉਸੇ ਵੇਲੇ ਸੱਚੀ ਬੰਦਗੀ ਦਾ ਸਵਾਦ ਆਉਂਦਾ ਹੈ ਤੇ ਜ਼ਿੰਦਗੀ ਆਪੇ ਹੀ ਰੋਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਬੰਦਗੀ, ਸਿਮਰਨ, ਜਪ। ਮਹਾਂਪੁਰਖ ਜੀ ਕਹਿੰਦੇ ਆ, ਜਦੋਂ ਵੀ ਕੋਈ ਮਹਾਂਪੁਰਖ ਕਵੇ ਕਿ ਸਿਮਰਨ ਕਰਨਾ ਚਾਹੀਦਾ, ਬੰਦਗੀ ਜਪ ਕਰਨਾ ਚਾਹੀਦਾ, ਤਾਂ ਉਹ ਸਿਮਰਨ, ਬੰਦਗੀ, ਜਪ ਇੱਕੋ ਸ਼ਬਦ ਦਾ ਹੁੰਦਾ ਹੈ। ਉਹ ਸ਼ਬਦ ਹੈ ਵਾਹਿਗੁਰੂ। ਇਹ ਮੇਰੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਸਾਨੂੰ ਕਿਹਾ ਹੈ ਕਿ ਵਾਹਿਗੁਰੂ ਮੰਤਰ ਦਾ ਜਾਪ ਕਰੋ, ਤੁਹਾਡੇ ਦੁਨੀਆ ਦੇ ਸਾਰੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਇੱਕ ਵਾਰ ਸਾਨੂੰ ਲੋੜ ਹੈ ਤੁਰਨ ਦੀ, ਬਹੁਤਾ ਸਾਨੂੰ ਵਧਾ ਚੜਾ ਕੇ ਗੱਲ ਨਹੀਂ ਕਰਨੀ ਚਾਹੀਦੀ। ਇਹ ਆਪਣਾ ਗੁਰਮੰਤਰ ਹੈ ਜਿਹੜਾ ਕਿ ਬਹੁਤ ਹੀ ਜ਼ਿਆਦਾ ਪਾਵਰਫੁਲ ਮੰਤਰ ਹੈ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ gurpurab ਦੇ ਉੱਤੇ ਆਪਾਂ ਇਸ ਮੰਤਰ ਦਾ ਜਾਪ ਕਰਨਾ, ਕੋਈ ਗਿਣਤੀ ਮਿੰਤੀ ਵਿੱਚ ਨਹੀਂ, ਅੱਧਾ ਘੰਟਾ ਕਰੋ, ਪੰਦਰਾਂ ਮਿੰਟ ਕਰੋ, ਵੀਹ ਮਿੰਟ ਕਰੋ, ਪਰ ਤੁਸੀਂ ਨੇ ਟਿਕ ਕੇ ਬੈਠ ਕੇ ਰਾਤ ਦੇ ਸਮੇਂ ਕਰਨਾ। ਬਾਰਾਂ ਵਜੇ ਤੋਂ ਬਾਅਦ, ਤੁਸੀਂ ਬਾਰਾਂ ਵਜੇ ਤੋਂ ਬਾਅਦ ਸਾਢੇ ਤਿੰਨ ਵਜੇ ਤੱਕ, ਇਹਦੇ ਵਿੱਚ ਵਿੱਚ ਕਿਸੇ ਵੀ ਟਾਈਮ ਉੱਠ ਕੇ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਤੁਹਾਡੇ ਘਰ ਦੇ ਵਿੱਚ ਲੜਾਈ ਹੈ, ਕਲੇਸ਼ ਹੈ, ਝਗੜਾ ਹੈ, ਬਿਮਾਰੀ ਹੈ, ਸ਼ਰਾਬ ਹੈ, ਉਹ ਸਭ ਖਤਮ ਹੋ ਜਾਣੀ ਹੈ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਮਨ ਦੇ ਵਿੱਚ ਵਸਵਾ ਵਸਾ ਕੇ ਗੁਰੂ ਦਾ ਨਾਮ ਜਪਦੇ ਹੋ ਨਾ, ਜਦੋਂ ਤੁਸੀਂ ਨਾਮ ਜਪਦੇ ਆਪਣੇ ਮਨ ਦੇ ਵਿੱਚ ਹਉਮੈ ਨਹੀਂ ਲੈ ਕੇ ਆਉਣੀ। ਹਉਮੈ ਆਉਣ ਦੇ ਨਾਲ ਸਾਡਾ ਗੁਰੂ ਸਾਡੇ ਤੋਂ ਕਿਤੇ ਨਾ ਕਿਤੇ ਦੂਰ ਹੋ ਜਾਂਦਾ ਹੈ, ਕਿਉਂਕਿ ਜੇਕਰ ਅਸੀਂ ਗੁਰੂ ਨੂੰ ਯਾਦ ਰੱਖਾਂਗੇ ਨਾ, ਆਪਣੇ ਆਪ ਦੇ ਵਿੱਚ ਹਉਮੈ ਨਹੀਂ ਆਉ। ਹਉਮੈ ਕਿੱਦਾਂ ਦੀ? ਹਉਮੈ ਆਉਣ ਦਾ ਮਤਲਬ ਹੈ ਕਿ ਮੈਂ ਇੰਨੇ ਪਾਠ ਕਰ ਲਏ, ਇੰਨੇ ਜਪ ਕਰ ਲਏ, ਇੰਨੇ ਤਪ ਕਰ ਲਏ, ਮੈਂ ਇੰਨੇ ਵਜੇ ਉੱਠਦਾ। ਕਦੇ ਵੀ ਨਾ ਇਹ ਮਾਨ ਹੰਕਾਰ ਕਰੋ। ਜਦੋਂ ਆਪਾਂ ਬੰਦਗੀ ਕਰਦੇ ਆ ਨਾ, ਕਹਿੰਦੇ ਇਹ ਇੱਕ ਲੁਕੋ ਕੇ ਕਰਨ ਵਾਲੀ ਚੀਜ਼ ਹੈ, ਕਦੇ ਕਿਸੇ ਨੂੰ ਨਾ ਪਤਾ ਲੱਗੇ। ਸਵੇਰ ਵੇਲੇ ਵੀ ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ ਨਾ, ਕਿਸੇ ਨੂੰ ਨਾ ਪਤਾ ਲੱਗੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰਦੇ ਹੋ। ਜਦੋਂ ਵੀ ਤੁਸੀਂ ਇਹ ਮੰਤਰ ਦਾ ਜਾਪ ਕਰਨਾ, ਤੁਸੀਂ ਆਪਣੇ ਘਰ ਦੇ ਵਿੱਚ ਵੀ ਰੌਲਾ ਰੱਪਾ ਨਹੀਂ ਪਾਉਣਾ। ਇਸ਼ਨਾਨ ਕਰਨਾ ਹੁੰਦਾ ਕਰ ਲਿਓ, ਨਹੀਂ ਹੁੰਦਾ ਤੇ ਤੁਸੀਂ ਬਾਰਾਂ ਤੋਂ ਤਿੰਨ ਵਜੇ ਦੇ ਵਿੱਚ ਇਸ਼ਨਾਨ ਕਰਨ ਦੀ ਲੋੜ ਨਹੀਂ। ਉਸ ਤੋਂ ਬਾਅਦ ਤੁਸੀਂ ਇਸ਼ਨਾਨ ਕਰਕੇ ਗੁਰਬਾਣੀ ਪੜ੍ਹ ਸਕਦੇ ਹੋ, ਪਰ ਜਦੋਂ ਬੰਦਗੀ ਕਰਨੀ ਹੈ ਉਸ ਟਾਈਮ ਤੁਹਾਨੂੰ ਬੰਦਗੀ ਕਰਨ ਵੇਲੇ ਇਸ਼ਨਾਨ ਦੀ ਲੋੜ ਨਹੀਂ। ਤੁਸੀਂ ਸਿਰਫ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ। ਜੇ ਜਦੋਂ ਤੋਂ ਤੁਸੀਂ ਇਸ ਨਾਮ ਨੂੰ ਜਪਣਾ ਸ਼ੁਰੂ ਕਰ ਦਓਗੇ ਨਾ, ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਣੀ ਹੈ, ਸਾਰੇ ਦੁੱਖ ਖਤਮ ਹੋ ਜਾਣੇ ਹੈ। ਜਦੋਂ ਦੁੱਖ ਖਤਮ ਹੋਣੇ ਸ਼ੁਰੂ ਹੋ ਗਏ, ਤੁਹਾਡਾ ਮਨ ਹੀ ਦੁੱਖ ਪੈਦਾ ਕਰਦਾ ਹੈ। ਜਦੋਂ ਮਨ ਸ਼ਾਂਤ ਹੋ ਗਿਆ ਨਾ, ਦੁਨੀਆ ਦਾ ਕੋਈ ਵੀ ਦੁੱਖ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਤੇ ਜਾ ਕੇ ਕੋਈ ਅਰਦਾਸ ਨਾ ਕਰਿਆ ਕਰੋ ਤੇ ਕਿਸੇ ਮਨੁੱਖੀ ਜਾਮੇ ਤੇ ਵਿਸ਼ਵਾਸ ਨਾ ਕਰੋ। ਜੇ ਹੋ ਸਕੇ ਤਾਂ ਵੱਧ ਤੋਂ ਵੱਧ ਗੁਰੂ ਦੀਆਂ ਗੱਲਾਂ ਸੁਣੋ, ਗੁਰੂ ਗੁਰੂ ਦੀ ਵਿਚਾਰ ਵਟਾਂਦਰਾ ਕਰਿਆ ਕਰੋ ਤੇ ਕਦੇ ਵੀ ਕਿਸੇ ਮਨੁੱਖੀ ਜਾਮੇ ਦੇ ਜਿਸ ਤਰ੍ਹਾਂ ਕਿ ਕਿਸੇ ਦੇਹਧਾਰੀ ਗੁਰੂ ਨੂੰ ਨਾ ਮੰਨੋ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ ਤੇ ਰਾਤ ਦਾ ਵੇਲਾ ਸਾਂਭੋ। ਜੇਕਰ ਘਰ ਦੇ ਵਿੱਚ ਬਹੁਤ ਵੱਡੀ ਬਿਪਤਾ ਆਣ ਪਈ ਹੈ ਨਾ, ਇੱਕ ਵਾਰ ਤੁਸੀਂ ਛੇ ਮਹੀਨੇ ਲਗਾਤਾਰ ਆਪਣੇ ਘਰ ਦੇ ਵਿੱਚ ਰਾਤ ਬਾਰਾਂ ਤੋਂ ਤਿੰਨ ਵਜੇ ਦੇ ਵਿੱਚ ਕਿਸੇ ਵੀ ਟਾਈਮ ਉੱਠ ਕੇ ਬੰਦਗੀ ਕਰਨੀ ਸ਼ੁਰੂ ਕਰ ਦਿਓ, ਤੁਹਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਸਭ ਖਤਮ ਹੋ ਜਾਣਗੀਆਂ। ਤੁਹਾਡਾ ਘਰ ਸਵਰਗ ਬਣ ਜਾਵੇਗਾ, ਤੁਹਾਡੇ ਹੱਥ ਅਥਰੂ ਖਤਮ ਹੋ ਜਾਣਗੇ, ਤੁਹਾਡੇ ਘਰ ਵਿੱਚ ਸ਼ਾਂਤੀ, ਪਿਆਰ, ਸਿਹਤ ਤੇ ਖੁਸ਼ੀਆਂ ਆ ਜਾਣਗੀਆਂ। ਵਾਹਿਗੁਰੂ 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 ਜਾਪ ਸ਼ੁਰੂ ਕਰ ਦਿਓ। ਇਹ ਨਹੀਂ ਕਿ ਸਿਰਫ ਤੇ ਸਿਰਫ ਤੁਸੀਂ ਪ੍ਰਕਾਸ਼ ਪੁਰਬ ਵਾਲੇ ਦਿਨ ਹੀ ਕਰਨਾ ਹੈ, ਇਹ ਤਾਂ ਸਿਰਫ ਇੱਕ ਤੁਹਾਨੂੰ ਜਰੀਆ ਦਿੱਤਾ ਗਿਆ ਵਾ, ਕਿਉਂਕਿ ਇਹ ਜਿਹੜੇ ਦਿਨ ਨੇ ਨਾ, ਇਹ ਬਹੁਤ ਹੀ ਪਾਵਰਫੁਲ ਦਿਨ ਨੇ। ਮੇਰੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਇਸ ਦਿਨਾਂ ਦੇ ਵਿੱਚ ਪ੍ਰਕਾਸ਼ ਹੋਇਆ ਸੀ। ਪ੍ਰਕਾਸ਼ ਪੁਰਬ ਵਾਲੇ ਦਿਨ ਤੋਂ ਜੇਕਰ ਤੁਸੀਂ ਸਟਾਰਟ ਕਰੋਗੇ ਨਾ, ਛੇ ਮਹੀਨੇ ਲਗਾਤਾਰ ਤੁਸੀਂ ਇਹ ਰਾਤ ਦਾ ਟਾਈਮ ਸਾਂਭ ਲਓ ਤੇ ਵਾਹਿਗੁਰੂ ਮੰਤਰ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਬੰਦਗੀ ਹੋ ਜਾਵੇਗੀ, ਤੁਹਾਡੀ ਕਮਾਈ ਹੋ ਜਾਵੇਗੀ। ਜਿੰਨੀ ਤੁਹਾਡੀ ਕਮਾਈ ਇਕੱਠੀ ਹੋਵੇਗੀ, ਓਨੀ ਛੇਤੀ ਤੁਹਾਡੀ ਅਰਦਾਸ ਪੂਰੀ ਹੋਵੇਗੀ। ਸੋ ਜੇਕਰ ਮੇਰੇ ਮੁਖ ਚੋਂ ਕੁਝ ਵੀ ਗਲਤ ਬੋਲਿਆ ਗਿਆ ਹੋਵੇ ਤਾਂ ਆਪਣੀ ਛੋਟੀ ਵੱਡੀ ਧੀ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।